ਪੰਜਾਬ ਦੀ ਖੇਤੀ ਅਤੇ ਕਿਸਾਨਾਂ ਦੇ ਹੱਕ ਵਿੱਚ ਸ੍ਰੀ ਮੁਕਤਸਰ ਸਾਹਿਬ ਦੇ ਚੀਫ ਐਗਰੀਕਲਚਰ ਅਧਿਕਾਰੀ ਨੇ ਜ਼ਿਲ੍ਹਾ ਪੁਲਿਸ ਅਤੇ ਉਪ ਮੰਡਲ ਮੈਜਿਸਟ੍ਰੇਟ ਦੇ ਨਾਲ ਸੰਯੁਕਤ ਟੀਮ ਦੇ ਵੱਲੋਂ ਵੱਡਾ ਐਕਸ਼ਨ ਕੀਤਾ ਹੈ। ਇਸ ਵੱਡੇ ਐਕਸ਼ਨ ਦੌਰਾਨ ਗਿੱਦੜਬਾਹਾ ਦੇ ਪੰਜਾਬ ਬੀਜ ਭੰਡਾਰ ਦੇ ਬੀਜਾਂ ਵਾਲੇ ਗੋਦਾਮ ਨੂੰ ਮੁਕੰਮਲ ਤੌਰ ਤੇ ਸੀਲ ਕਰ ਦਿੱਤਾ ਗਿਆ ਹੈ। ਇਸ ਮੌਕੇ ਤੇ ਉਹਨਾਂ ਨੇ ਦੱਸਿਆ ਕਿ ਉਹਨਾਂ ਨੂੰ ਕਈ ਦਿਨਾਂ ਤੋਂ ਸ਼ਿਕਾਇਤਾਂ ਮਿਲ ਰਹੀਆਂ ਸਨ, ਜਿਸ ਸੰਬੰਧੀ ਪੰਜਾਬ ਸਰਕਾਰ ਦੇ ਸਖਤ ਆਦੇਸ਼ਾਂ ਦੇ ਮੁਤਾਬਿਕ ਕਾਰਵਾਈ ਕੀਤੀ ਗਈ ਹੈ।
ਮੈਂ ਕਰਮਜੀਤ ਸਿੰਘ ਗਿੱਲ, ਮੁੱਖ ਖੇਤੀਬਾੜੀ ਅਫਸਰ, ਸ੍ਰੀ ਮੁਕਤਸਰ ਸਾਹਿਬ। ਕਈ ਸ਼ਿਕਾਇਤਾਂ ਮਿਲ ਰਹੀਆਂ ਸੀ ਪਿਛਲੇ ਕਈ ਦਿਨਾਂ ਤੋਂ ਤੇ ਉਹਦੇ ਕਰਕੇ ਅਸੀਂ ਜਿਹੜਾ ਬੀਜ ਵਾਲੇ ਡੀਲਰ ਹੈਗੇ ਆ, ਉਹਨਾਂ ਦੀ ਚੈਕਿੰਗ ਕਰ ਰਹੇ ਸੀਗੇ ਤੇ ਉਹਦੇ 'ਚ ਫਿਰ ਅੱਜ ਜਿਹੜਾ ਇਹ ਪੰਜਾਬ ਬੀਜ ਭੰਡਾਰ ਦੇ ਨਾਂ ਤੇ ਸ਼ਾਪ ਸੀਗੀ, ਝੋਨੇ ਦੇ, ਬਾਸਮਤੀ ਦੇ ਬੀਜ ਉਹ ਇੱਕ ਗੋਦਾਮ ਦੇ ਵਿੱਚ ਸਟੋਰ ਕੀਤੇ ਹੋਏ ਸੀਗੇ। ਉਹਨੂੰ ਐਡੀਸ਼ਨ ਕਰਾਉਣਾ ਹੁੰਦਾ ਲਾਇਸੈਂਸ ਦੇ ਵਿੱਚ, ਪਰ ਇਹ ਜਿਹੜਾ ਗੋਦਾਮ ਆ, ਇਹ ਐਡੀਸ਼ਨ ਨਹੀਂ ਹੈਗਾ ਸੀਗਾ। ਇਸ ਕਰਕੇ ਅਸੀਂ ਜਿੰਨਾ ਵੀ ਸਟਾਕ ਅੰਦਰ ਪਿਆ ਹੈ, ਉਹਨੂੰ ਸੀਜ਼ ਕਰਤਾ। ਮਤਲਬ ਸਾਡੇ ਪੁਲਿਸ ਦੀ ਹਾਜ਼ਰੀ 'ਚ ਸਬ ਡਿਵੀਜ਼ਨਲ ਮੈਜਿਸਟਰੇਟ ਅ, ਗਿੱਦੜਬਾਹਾ ਦੇ ਹੁਕਮਾਂ ਦੇ ਮੁਤਾਬਕ ਜਾਂ ਉਹਨਾਂ ਦੀ ਸਹਿਮਤੀ ਦੇ ਨਾਲ ਅਸੀਂ ਇਹ ਸਾਰੀ ਕਾਰਵਾਈ ਕੀਤੀ ਹੈ ਕਿ ਪਹਿਲਾਂ ਪੂਰੀ ਗਿਣਤੀ ਕੀਤੀ ਹੈ, ਫਿਰ ਜਿਹੜੇ ਆ ਉਹਨਾਂ ਦੇ ਬੀਜ ਆ, ਜਿਨ੍ਹਾਂ ਦੇ ਵਿੱਚ ਸਾਨੂੰ ਲੱਗਦਾ ਹੈਗਾ ਸੀ ਵੀ ਇਹਨਾਂ ਦੇ ਸੈਂਪਲ ਲੈਣੇ ਆ, ਉਹ ਸੈਂਪਲ ਲਏ ਆ ਤੇ ਉਸ ਤੋਂ ਬਾਅਦ ਅਸੀਂ ਜਿਹੜੀ ਇਹ ਅ, ਇਹਨਾਂ ਦੀ ਸੀਜ਼ ਕਰਨ ਦੀ ਜਾਂ ਸੀਲ ਕਰਨ ਦੀ ਕਾਰਵਾਈ ਹੈ, ਉਹ ਚੱਲ ਰਹੀ ਹੈਗੀ ਹੈ ਸਾਡੇ ਕੋਲ। ਤੇ ਬਿਜਾਈ ਦਾ ਸਮਾਂ ਚੱਲ ਰਿਹਾ, ਇਹਦੇ ਵਿੱਚ ਨਰਮੇ ਦੇ ਬੀਜ ਵੀ ਸੇਲ ਹੋ ਰਹੇ ਆ, ਬਾਸਮਤੀ ਦੇ ਵੀ, ਝੋਨੇ ਦੇ ਵੀ, ਮੱਕੀ ਦੇ ਵੀ, ਵੀ ਮ- ਮੂੰਗੀ ਦੇ ਵੀ। ਤੇ ਅਸੀਂ ਲਗਾਤਾਰ ਸਾਡੀਆਂ ਬਲਾਕ ਲੈਵਲ ਦੀਆਂ ਟੀਮਾਂ ਜਾਂ ਜ਼ਿਲ੍ਹਾ ਪੱਧਰ ਦੇ ਉੱਡਣ ਦਸਤੇ ਵੱਲੋਂ ਚੈਕਿੰਗ ਸਾਰੇ ਜ਼ਿਲ੍ਹੇ ਦੇ ਵਿੱਚ ਹੀ ਚੱਲ ਰਹੀ ਹੈ। ਆਉਣ ਵਾਲੇ ਦਿਨਾਂ ਦੇ ਵਿੱਚ ਜੇਕਰ ਕਿਤੇ ਵੀ ਖਾਮੀ ਪਾਈ ਗਈ ਤਾਂ ਅਸੀਂ ਉਹਦੀ ਤੇ ਤੁਰੰਤ ਕਾਰਵਾਈ ਕਰਾਂਗੇ।
Aone punjabi tv ਦੇ ਲਈ ਮੁਕਤਸਰ ਸਾਹਿਬ ਤੋਂ ਸੁਣ ਢੱਲਾ ਰਿਪੋਰਟ। ਪੰਜਾਬ ਦੀ ਖੇਤੀ ਅਤੇ ਕਿਸਾਨਾਂ ਦੇ ਹੱਕ ਵਿੱਚ ਸ੍ਰੀ ਮੁਕਤਸਰ ਸਾਹਿਬ ਦੇ ਚੀਫ ਐਗਰੀਕਲਚਰ ਅਧਿਕਾਰੀ ਨੇ ਜ਼ਿਲ੍ਹਾ ਪੁਲਿਸ ਅਤੇ ਉਪ ਮੰਡਲ ਮੈਜਿਸਟ੍ਰੇਟ ਦੇ ਨਾਲ ਸੰਯੁਕਤ ਟੀਮ ਦੇ ਵੱਲੋਂ ਵੱਡਾ ਐਕਸ਼ਨ ਕੀਤਾ ਹੈ। ਇਸ ਵੱਡੇ ਐਕਸ਼ਨ ਦੌਰਾਨ ਗਿੱਦੜਬਾਹਾ ਦੇ ਪੰਜਾਬ ਬੀਜ ਭੰਡਾਰ ਦੇ ਬੀਜਾਂ ਵਾਲੇ ਗੋਦਾਮ ਨੂੰ ਮੁਕੰਮਲ ਤੌਰ ਤੇ ਸੀਲ ਕਰ ਦਿੱਤਾ ਗਿਆ ਹੈ। ਇਸ ਮੌਕੇ ਤੇ ਉਹਨਾਂ ਨੇ ਦੱਸਿਆ ਕਿ ਉਹਨਾਂ ਨੂੰ ਕਈ ਦਿਨਾਂ ਤੋਂ ਸ਼ਿਕਾਇਤਾਂ ਮਿਲ ਰਹੀਆਂ ਸਨ, ਜਿਸ ਸੰਬੰਧੀ ਪੰਜਾਬ ਸਰਕਾਰ ਦੇ ਸਖਤ ਆਦੇਸ਼ਾਂ ਦੇ ਮੁਤਾਬਿਕ ਕਾਰਵਾਈ ਕੀਤੀ ਗਈ ਹੈ।
ਮੈਂ ਕਰਮਜੀਤ ਸਿੰਘ ਗਿੱਲ, ਮੁੱਖ ਖੇਤੀਬਾੜੀ ਅਫਸਰ, ਸ੍ਰੀ ਮੁਕਤਸਰ ਸਾਹਿਬ। ਕਈ ਸ਼ਿਕਾਇਤਾਂ ਮਿਲ ਰਹੀਆਂ ਸੀ ਪਿਛਲੇ ਕਈ ਦਿਨਾਂ ਤੋਂ ਤੇ ਉਹਦੇ ਕਰਕੇ ਅਸੀਂ ਜਿਹੜਾ ਬੀਜ ਵਾਲੇ ਡੀਲਰ ਹੈਗੇ ਆ, ਉਹਨਾਂ ਦੀ ਚੈਕਿੰਗ ਕਰ ਰਹੇ ਸੀਗੇ ਤੇ ਉਹਦੇ 'ਚ ਫਿਰ ਅੱਜ ਜਿਹੜਾ ਇਹ ਪੰਜਾਬ ਬੀਜ ਭੰਡਾਰ ਦੇ ਨਾਂ ਤੇ ਸ਼ਾਪ ਸੀਗੀ, ਝੋਨੇ ਦੇ, ਬਾਸਮਤੀ ਦੇ ਬੀਜ ਉਹ ਇੱਕ ਗੋਦਾਮ ਦੇ ਵਿੱਚ ਸਟੋਰ ਕੀਤੇ ਹੋਏ ਸੀਗੇ। ਉਹਨੂੰ ਐਡੀਸ਼ਨ ਕਰਾਉਣਾ ਹੁੰਦਾ ਲਾਇਸੈਂਸ ਦੇ ਵਿੱਚ, ਪਰ ਇਹ ਜਿਹੜਾ ਗੋਦਾਮ ਆ, ਇਹ ਐਡੀਸ਼ਨ ਨਹੀਂ ਹੈਗਾ ਸੀਗਾ। ਇਸ ਕਰਕੇ ਅਸੀਂ ਜਿੰਨਾ ਵੀ ਸਟਾਕ ਅੰਦਰ ਪਿਆ ਹੈ, ਉਹਨੂੰ ਸੀਜ਼ ਕਰਤਾ।
ਮਤਲਬ ਸਾਡੇ ਪੁਲਿਸ ਦੀ ਹਾਜ਼ਰੀ 'ਚ ਸਬ ਡਿਵੀਜ਼ਨਲ ਮੈਜਿਸਟਰੇਟ ਅ, ਗਿੱਦੜਬਾਹਾ ਦੇ ਹੁਕਮਾਂ ਦੇ ਮੁਤਾਬਕ ਜਾਂ ਉਹਨਾਂ ਦੀ ਸਹਿਮਤੀ ਦੇ ਨਾਲ ਅਸੀਂ ਇਹ ਸਾਰੀ ਕਾਰਵਾਈ ਕੀਤੀ ਹੈ ਕਿ ਪਹਿਲਾਂ ਪੂਰੀ ਗਿਣਤੀ ਕੀਤੀ ਹੈ, ਫਿਰ ਜਿਹੜੇ ਆ ਉਹਨਾਂ ਦੇ ਬੀਜ ਆ ਜਿਨ੍ਹਾਂ ਦੇ ਵਿੱਚ ਸਾਨੂੰ ਲੱਗਦਾ ਹੈਗਾ ਸੀ ਵੀ ਇਹਨਾਂ ਦੇ ਸੈਂਪਲ ਲੈਣੇ ਆ, ਉਹ ਸੈਂਪਲ ਲਏ ਆ ਤੇ ਉਸ ਤੋਂ ਬਾਅਦ ਅਸੀਂ ਜਿਹੜੀ ਇਹ ਅ, ਇਹਨਾਂ ਦੀ ਸੀਜ਼ ਕਰਨ ਦੀ ਜਾਂ ਸੀਲ ਕਰਨ ਦੀ ਕਾਰਵਾਈ ਹੈ, ਉਹ ਚੱਲ ਰਹੀ ਹੈਗੀ ਹੈ ਸਾਡੇ ਕੋਲ। ਤੇ ਬਿਜਾਈ ਦਾ ਸਮਾਂ ਚੱਲ ਰਿਹਾ, ਇਹਦੇ ਵਿੱਚ ਨਰਮੇ ਦੇ ਬੀਜ ਵੀ ਸੇਲ ਹੋ ਰਹੇ ਆ, ਬਾਸਮਤੀ ਦੇ ਵੀ, ਝੋਨੇ ਦੇ ਵੀ, ਮੱਕੀ ਦੇ ਵੀ, ਵੀ ਮ- ਮੂੰਗੀ ਦੇ ਵੀ। ਤੇ ਅਸੀਂ ਲਗਾਤਾਰ ਸਾਡੀਆਂ ਬਲਾਕ ਲੈਵਲ ਦੀਆਂ ਟੀਮਾਂ ਜਾਂ ਜ਼ਿਲ੍ਹਾ ਪੱਧਰ ਦੇ ਉੱਡਣ ਦਸਤੇ ਵੱਲੋਂ ਚੈਕਿੰਗ ਸਾਰੇ ਜ਼ਿਲ੍ਹੇ ਦੇ ਵਿੱਚ ਹੀ ਚੱਲ ਰਹੀ ਹੈ। ਆਉਣ ਵਾਲੇ ਦਿਨਾਂ ਦੇ ਵਿੱਚ ਜੇਕਰ ਕਿਤੇ ਵੀ ਖਾਮੀ ਪਾਈ ਗਈ ਤਾਂ ਅਸੀਂ ਉਹਦੀ ਤੇ ਤੁਰੰਤ ਕਾਰਵਾਈ ਕਰਾਂਗੇ।
Aone punjabi tv ਦੇ ਲਈ ਮੁਕਤਸਰ ਸਾਹਿਬ ਤੋਂ ਸੁਣ ਢੱਲਾ ਰਿਪੋਰਟ।